ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਵੇਖ ਰਹੇ ਹੋ ਲੋਕ ਚਰਚਾ ਟੀਵੀ। ਮੈਂ ਹਾਂ ਤੁਹਾਡੇ ਨਾਲ ਧਰਮਜੀਤ ਸਿੰਘ ਸੁਰ ਸਿੰਘ। ਅੱਜ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਦੇ ਅ, ਸਬ ਸਟੇਸ਼ਨ ਵਿਖੇ ਜਿਹੜਾ ਉਹ ਨਵੀਂ ਅ, ਇਮਾਰਤ ਦਾ ਜਿਹੜਾ ਅੱਜ ਉਦਘਾਟਨ ਪਾਵਰਕਾਮ ਦੇ ਪ੍ਰਬੰਧਕੀ ਡਾਇਰੈਕਟਰ ਸਰਦਾਰ ਜਸਵੀਰ ਸਿੰਘ ਸੁਰ ਸਿੰਘ ਉਹਨਾਂ ਨੇ ਅ, ਅੱਜ ਰੱਖਿਆ ਹੈ। ਨਾਲ ਹੀ ਨਵੇਂ ਬ੍ਰੇਕਰ ਨਵੇਂ ਬ੍ਰੇਕਰ ਦਾ ਵੀ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ ਹੈ। ਆਓ ਇਸ ਸੰਬੰਧੀ ਅ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅ, ਡਾਇਰੈਕਟਰ ਸਾਹਿਬ, ਅ, ਅੱਜ ਜਿਹੜਾ ਉਦਘਾਟਨ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਕਿਸ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਉਹ ਇਲਾਕਾ ਵਾਸੀਆਂ ਨੂੰ ਮਿਲੂਗੀ?
ਦੇਖੋ ਜੀ, ਇੱਥੇ ਅੱਜ ਤੋਂ ਇੱਕ ਸਾਲ ਪਹਿਲਾਂ ਸਾਡੇ ਮਾਣਯੋਗ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਸਾਹਿਬ ਤੇ ਉਹਨਾਂ ਨੇ ਇੱਥੇ ਆ ਬਿਲਡਿੰਗ ਜਿਹੜੀ ਆ ਇਹਦਾ ਉਦਘਾਟਨ ਕੀਤਾ ਸੀ। ਇਹ ਬਿਲਡਿੰਗ ਦੇ ਵਿੱਚ ਪਹਿਲਾਂ ਛੋਟੀ ਸੀ, ਇਹਦੇ ਵਿੱਚ ਨਾਲ ਵਾਧਾ ਕੀਤਾ ਗਿਆ ਤਾਂ ਜੋ ਕਿ ਆਹ ਜਿਹੜੇ ਬ੍ਰੇਕਰ ਆ ਇਹ ਆਉਂਦੇ ਨਹੀਂ ਵਿੱਚ ਜਗ੍ਹਾ ਥੋੜ੍ਹੀ, ਤੇ ਆਹ ਜਿਹੜੇ ਹੁਣ ਦੋ ਬ੍ਰੇਕਰ ਆ ਹੋਰ ਇਹ ਲਾਏ ਆ, ਤੇ ਇਹ ਤਾਂ ਜੋ ਕਿ ਮਤਲਬ ਵੀ ਵਧੀਆ ਸਪਲਾਈ ਆਪਣੇ ਸਾਰੇ ਸੁਰ ਸਿੰਘ ਜਿਹੜਾ ਵੀ ਸਬ ਡਿਵੀਜ਼ਨ ਆ, ਇੱਥੋਂ ਸਾਰੇ ਪਿੰਡਾਂ ਨੂੰ ਨਿਰਵਿਘਨ ਸਪਲਾਈ ਦੇਣ ਵਾਸਤੇ ਮਤਲਬ ਇਹ ਬਿਲਡਿੰਗ ਦੀ ਆਪਾਂ ਨੂੰ ਲੋੜ ਸੀ ਤੇ ਇਹ ਵਾਧਾ ਕੀਤਾ। ਇਹਦਾ ਅੱਜ ਬਣ ਕੇ ਬਿਲਕੁਲ ਤਿਆਰ ਹੋ ਗਈ ਆ ਜੀ। ਵੇਖੋ ਤੁਸੀਂ, ਚਮਕਾ ਮਾਰ ਰਹੀ ਆ। ਤੇ ਇਹ ਤੇ ਹੋਰ ਵੀ ਅੱਗੋਂ ਜਿਸ ਤਰ੍ਹਾਂ ਕੋਈ ਆਪਣਾ ਲੋਡ ਵੱਧਦਾ ਆ, ਜੇ ਆਪਾਂ ਨੂੰ ਹੋਰ ਇੱਥੇ ਬ੍ਰੇਕਰ ਜਿੰਨੇ ਮਰਜ਼ੀ ਹੁਣ ਲਾ ਲਈਏ, ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਬਹੁਤ ਵਧੀਆ ਇਹ ਸਾਰਾ ਸਿਸਟਮ ਜਿਹੜਾ ਬਣ।
ਹਾਂਜੀ, ਮੈਂ ਅਕਸਰ ਹੀ ਇੱਥੇ ਆਉਣ ਦਾ ਅ, ਮੌਕਾ ਮਿਲਦਾ ਰਿਹਾ। ਮੈਂ ਵੇਖਿਆ ਕਿ ਕਈ ਵਾਰ ਬਿਲਡਿੰਗ ਦੀ ਖਸਤਾ ਹਾਲਤ ਹੋਣ ਕਰਕੇ ਜਿਹੜਾ ਮੁਲਾਜ਼ਮਾਂ ਨੂੰ ਇਹ ਮਸ਼ੀਨਰੀ ਦੇ ਉੱਪਰ ਜਿਹੜੇ ਤਰਪਾਲਾਂ ਪਾ ਕੇ ਗੁਜ਼ਾਰਾ ਕਰਨਾ ਪੈਂਦਾ ਸੀਗਾ, ਉਹ ਵੀ।
ਉਹ ਵੇਖੋ ਫਿਰ ਬਰਸਾਤ ਦੇ ਵਿੱਚ ਨਾ ਇਹ ਮਤਲਬ ਵੀ ਜਦੋਂ ਸਿੱਲ ਹੁੰਦੀ ਆ ਉਦੋਂ ਫਿਰ ਇਹ ਕੰਮ ਨਹੀਂ ਕਰਦੇ ਜੀ ਬ੍ਰੇਕਰ।
ਹਾਂਜੀ
ਇਹਨਾਂ ਨੂੰ ਬਿਲਕੁਲ ਮਤਲਬ ਜਿਹੜਾ ਸੁੱਕਾ ਜਿਹੜਾ ਉਹ ਐਟਮੋਸਫੇਅਰ ਚਾਹੀਦਾ, ਤੇ ਇਹ ਕਰਕੇ ਮਤਲਬ ਚਲੋ ਬਿਲਡਿੰਗ ਸਾਰੀ ਹੁਣ ਤੁਸੀਂ ਵੇਖੀ ਆ ਵੀ ਸਾਰੀ ਰਿਪੇਅਰ ਵੀ ਹੋ ਗਈ ਆ, ਨਵੀਂ ਬਣ ਗਈ ਨਾਲ ਤੇ ਖੁੱਲੀ ਡੁੱਲੀ ਆ, ਵੇਖੋ ਸਾਰੇ ਪਾਸੇ ਤੁਸੀਂ।
ਹਾਂ ਹਾਂਜੀ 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 ਹਾਂਜੀ
ਤੇ ਇਹਦੇ ਨਾਲ ਵਧੀਆ ਕੰਮ ਦੀ ਜਿਹੜੀ ਐਫੀਸ਼ੀਐਂਸੀ ਵੱਧਦੀ ਆ ਜੀ।
ਹਾਂਜੀ
ਸਾਡੇ ਜਿਹੜੇ ਇੱਥੇ ਰਾਤ ਦਿਨ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ ਰਹਿੰਦੇ ਆ, ਉਹ ਵੀ ਆਪਣੇ ਜਿਸ ਤਰ੍ਹਾਂ ਮਰਜ਼ੀ ਇੱਥੇ ਬਾਥਰੂਮ ਬਣ ਗਿਆ ਜੀ, ਉਹਨਾਂ ਉਹਨਾਂ ਵਾਸਤੇ ਰਸੋਈ ਦਾ ਪ੍ਰਬੰਧ ਆ, ਜਿਸ ਤਰ੍ਹਾਂ ਮਰਜ਼ੀ ਆਪਣਾ ਰਾਤ ਨੂੰ ਇੱਥੇ ਸਟੇ ਕਰਕੇ ਤੇ ਬਿਹਤਰ ਜਿਹੜੀ ਆ ਸਪਲਾਈ ਦੇਣਗੇ ਜੀ।
ਅ, ਡਾਇਰੈਕਟਰ ਸਾਹਿਬ, ਹੋਰ ਅ, ਕਿਹੜੇ ਕੰਮ ਨੇ ਜਿਹੜੇ ਤੁਸੀਂ ਅ, ਤੁਹਾਡੇ ਵੱਲੋਂ ਜਿਹੜੇ ਅਮਲ 'ਚ ਲਿਆਂਦੇ ਜਾ ਰਹੇ ਆ ਜਾਂ ਪਿਛਲੇ ਸਮੇਂ 'ਚ ਤੁਸੀਂ ਆਪਣਾ ਕਾਰਜਕਾਲ ਸੰਭਾਲਣ ਦੌਰਾਨ ਜਿਹੜੇ ਕੀਤੇ ਨੇ, ਥੋੜ੍ਹਾ ਜਿਹਾ ਚਾਨਣਾ ਪਾਇਓ।
ਹੋਰ ਵੈਸੇ ਤਾਂ ਮਤਲਬ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ, ਸਾਡੇ ਮੁੱਖ ਮੰਤਰੀ, ਸਾਡੇ ਮੰਤਰੀ ਹਰਭਜਨ ਸਿੰਘ ਈਟੀਓ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਮਤਲਬ ਤੁਸੀਂ ਵੇਖਿਆ ਵੀ ਜਿਹੜਾ ਪਹਿਲਾਂ ਜਿਹੜਾ ਬਿਜਲੀ ਦੀ ਸਪਲਾਈ ਸੀ ਜਿਹੜੀ ਪਿਛਲੀਆਂ ਸਰਕਾਰਾਂ ਦੇ ਟਾਈਮ 'ਤੇ ਬਹੁਤ ਮਾੜੀ ਸੀ, ਪਤਾ ਹੀ ਕੋਈ ਨਹੀਂ ਲੱਗਦਾ ਵੀ ਕਿਹੜੇ ਵੇਲੇ ਜਿਹੜੀ ਬਿਜਲੀ ਬੰਦ ਹੋ ਜਾਣੀ ਆ। ਤੇ ਇਹਨਾਂ ਨੇ ਵਧੀਆ ਪ੍ਰਬੰਧ ਕੀਤਾ ਜੀ, ਮੈਨੇਜ ਕਰਕੇ ਆਪਣੀਆਂ ਜਿਹੜੀਆਂ ਮਾਈਨਿੰਗ ਕੋਲ ਜਿਹੜੀਆਂ ਬੰਦ ਪਈਆਂ ਸੀ ਉਹਨਾਂ ਨੂੰ ਚਲਾਇਆ, ਤੇ ਜਿਹੜੇ ਥਰਮਲ ਪਲਾਂਟ ਬੰਦ ਪਏ ਸੀ ਉਹਨਾਂ ਨੂੰ ਚਾਲੂ ਕੀਤਾ। ਮਤਲਬ ਵੀ ਵਾਧੂ ਜਿਹੜਾ ਕੋਲਾ ਮਤਲਬ ਥਰਮਲਾਂ ਦੇ ਵਿੱਚ ਇਸ ਵੇਲੇ ਪਿਆ, ਤੇ ਵਧੀਆ ਸਪਲਾਈ ਜਿਹੜੀ ਆ, ਮਤਲਬ ਵੀ ਸਾਡਾ ਇਹ ਅ, ਮਤਲਬ ਵੀ ਅ, ਆਮ ਆਦਮੀ ਪਾਰਟੀ ਦਾ ਅਸੀਂ ਇੱਕ, ਅ, ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇਹ ਵਾਅਦਾ ਕੀਤਾ ਹੈ ਵੀ ਬਿਜਲੀ ਜਿਹੜੀ ਆ ਵਾਧੂ ਕਰ ਦਾਂਗੇ, ਕੋਈ ਲਿਮਟ ਨਹੀਂ, ਮਤਲਬ ਵੀ ਆਪਾਂ ਨੂੰ ਅੱਠ ਘੰਟੇ ਚਾਹੀਦੀ ਹੈ ਜੀ, ਜਿੰਨੀ ਲੋੜ ਹੈ ਕਿਸੇ ਨੂੰ ਉਨੀ ਜਿਹੜੀ ਬਿਜਲੀ ਸਪਲਾਈ ਜਿਹੜੀ ਆ ਦਿੱਤੀ ਜਾ ਰਹੀ ਆ। ਬਾਕੀ ਸਾਰੇ ਪੰਜਾਬ ਦੇ ਵਿੱਚ ਵੀ ਜਿਹੜਾ ਨਵੇਂ ਬਿਜਲੀ ਘਰ ਬਣ ਰਹੇ ਆ, ਠੀਕ ਆ। ਬਾਰਡਰ ਜ਼ੋਨ ਜੋ ਕਿ ਇਹ ਸਾਰਾ ਬੜਾ ਪਛੜਿਆ ਸੀ, ਇੱਥੇ ਬਿਲਡਿੰਗਾਂ ਦੀ ਬੜੀ ਵੱਡੀ ਘਾਟ ਸੀ। ਆਪਣੇ ਸੁਰ ਸਿੰਘ ਵੀ ਸਾਰੀ ਬਿਲਡਿੰਗ ਤੁਸੀਂ ਵੇਖੋ, ਪਹਿਲਾਂ ਜਿਹੜੀਆਂ ਸਾਰੀਆਂ ਉਹ ਢਹਿ ਢੇਰੀ ਹੋਈਆਂ ਪਈਆਂ ਜੀ, ਅਨਸੇਫ ਕਰਾਰ ਦਿੱਤੀਆਂ। ਹੁਣ ਨਵੀਂ ਬਿਲਡਿੰਗ ਜਿਹੜੇ ਸਟਾਫ ਵਾਸਤੇ ਤੇ ਸਾਡੇ ਐਸਡੀਓ, ਜੇਈ, ਲਾਈਨਮੈਨ ਸਾਰੇ, ਉਹ ਬਿਲਡਿੰਗ ਵੀ ਤੁਸੀਂ ਬਾਹਰ ਵੇਖੋ, ਉਹ ਵੀ ਚਾਲੂ ਹੋ ਗਈ ਆ, ਬਣ ਰਹੀ ਆ। ਹੋਰ ਇਲਾਕੇ ਦੇ ਵਿੱਚ ਸਾਰੇ ਨਵੀਆਂ ਬਿਲਡਿੰਗਾਂ ਕਾਫੀ ਅਹ, ਮਤਲਬ ਵੀ ਵੱਡੀ ਪੱਧਰ ਤੇ ਜਿਹੜੀਆਂ ਉਹ ਬਣਾਈਆਂ।
ਅ, ਅ, ਡਾਇਰੈਕਟਰ ਸਾਹਿਬ, ਇੱਥੇ ਇੱਕ ਮੈਂ ਸਵਾਲ ਪੁੱਛਣਾ ਚਾਹੂੰਗਾ ਕਿ ਅਕਸਰ ਹੀ ਮੁਲਾਜ਼ਮ ਜਿਹੜੇ ਆ ਉਹ ਕਰਮਚਾਰੀ ਸ਼ਿਕਾਇਤ ਕਰਦੇ ਆ ਕਿ ਮੁਲਾਜ਼ਮਾਂ ਦੀ ਘਾਟ ਆ, ਕਿਸੇ ਵੇਲੇ ਰਿਪੇਅਰ ਦੇ ਵਿੱਚ, ਮੁਰੰਮਤ ਦੇ ਵਿੱਚ ਜਿਹੜਾ ਉਹ ਅ, ਸਮਾਂ ਲੱਗ ਜਾਂਦਾ ਆ। ਆਉਣ ਵਾਲੇ ਸਮੇਂ ਦੇ ਵਿੱਚ ਪਾਵਰਕਾਮ ਜਿਹੜਾ ਹੋਰ ਭਰਤੀ ਕਰਨ ਜਾ ਰਿਹਾ?
ਇਹ ਵੇਖੋ, ਗੱਲ ਆ ਵੀ ਇਹ ਪਾਵਰਕਾਮ ਜਿਹੜਾ ਇਹਦੇ ਵਿੱਚ ਬਹੁਤ ਵੱਡੀ ਗਿਣਤੀ ਸੀ ਮੁਲਾਜ਼ਮਾਂ ਦੀ, ਠੀਕ ਆ, ਪਰ ਪਿਛਲੀਆਂ ਸਰਕਾਰਾਂ ਨੇ ਕੋਈ ਨਵੀਂ ਭਰਤੀ ਨਹੀਂ ਕੀਤੀ, ਰੈਗੂਲਰ ਭਰਤੀ ਨਹੀਂ ਕੀਤੀ ਤੇ ਟੈਂਪਰੇਰੀ ਜਿਹੜੇ ਆ ਆਊਟਸੋਰਸਿੰਗ ਤੇ ਜਾਂ ਕੰਟਰੈਕਟ ਤੇ ਜਿਹੜੇ ਬੰਦੇ ਰੱਖੇ ਸੀ, ਠੀਕ ਆ। ਤੇ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਹੁਣ ਤੱਕ ਅ, ਕੋਈ ਛਪੰਜਾ ਹਜ਼ਾਰ ਜਿਹੜੇ ਆ ਰੈਗੂਲਰ ਵੱਖ-ਵੱਖ ਡਿਪਾਰਟਮੈਂਟ ਦੇ ਵਿੱਚ ਭਰਤੀ ਕੀਤੀ ਗਈ ਆ। ਸਾਡੇ ਬਿਜਲੀ ਬੋਰਡ ਦੇ ਵਿੱਚ ਹੀ ਜਿਹੜੀ ਆ ਦਸ ਹਜ਼ਾਰ ਦੇ ਲਗਭਗ ਮਤਲਬ ਨਵੀਂ ਭਰਤੀ ਜਿਹੜੀ ਆ ਅਸੀਂ ਮਤਲਬ ਹੁਣ ਤਿੰਨ ਹਜ਼ਾਰ ਜਿਹੜੇ ਏ ਐਲ ਐਮ ਹੋਰ ਅਸੀਂ ਆ ਉਹਨਾਂ ਦੇ ਟੈਸਟ ਹੋ ਗਏ ਆ ਜੀ ਤੇ ਉਹਨਾਂ ਦਾ ਵੀ ਰਿਜ਼ਲਟ ਜਿਹੜਾ ਆਉਣ ਵਾਲਾ। ਤੇ ਇਸ ਤਰ੍ਹਾਂ ਮਤਲਬ ਵੀ ਜਦੋਂ ਵੀ ਜਿੱਥੇ ਵੀ ਲੋੜ ਆ ਅਸੀਂ ਅ, ਹੁਣ ਸਪੋਰਟਸ ਨੂੰ ਪਿੱਛੇ ਸਾਡੀਆਂ ਗੇਮਾਂ ਹੋਈਆਂ ਜੀ, ਸਾਡੇ ਮਾਣਯੋਗ ਆਪਣੇ ਮੰਤਰੀ ਸਾਹਿਬ ਸਰਦਾਰ ਹਰਭਜਨ ਸਿੰਘ ਈਟੀਓ, ਉਹਨਾਂ ਨੇ ਮਤਲਬ ਸਪੋਰਟਸ ਨੂੰ ਬੜਾਵਾ ਦੇਣ ਵਾਸਤੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਮਤਲਬ ਸੱਠ ਜਿਹੜੇ ਅਸੀਂ ਜਿਹੜੇ ਸਪੋਰਟਸਮੈਨ ਜਿਹੜੇ ਆ ਉਹ ਨਵੇਂ ਬਿਜਲੀ ਬੋਰਡ ਦੇ ਵਿੱਚ ਭਰਤੀ ਕਰ ਰਹੇ ਹਾਂ, ਠੀਕ ਆ। ਇਹਦੇ ਨਾਲ ਮਤਲਬ ਜਿਹੜਾ ਸਪੋਰਟਸ ਜਿਹੜਾ ਉਹ ਲੋਕਾਂ ਦੇ ਵਿੱਚ ਹੋਰ ਮਤਲਬ ਵੀ ਉਹਨਾਂ 'ਚ ਉਤਸ਼ਾਹ ਵਧੂਗਾ, ਉਹ ਚੰਗਾ ਖੇਡਣਗੇ ਜਦੋਂ ਉਹਨਾਂ ਨੂੰ ਅ, ਸਰਕਾਰੀ ਜਿਹੜੀਆਂ ਨੌਕਰੀਆਂ ਮਿਲਣਗੀਆਂ। ਤੇ ਪੰਜਾਬ ਜਿਹੜਾ ਜਿਹੜਾ ਕਿ ਨਸ਼ੇ ਦੇ ਵਿੱਚ ਇਹ ਵੇਲੇ ਡੁੱਬਿਆ ਪਿਆ ਜੀ, ਠੀਕ ਆ, ਇਹਨੂੰ ਮਤਲਬ ਵੀ ਰੰਗਲਾ ਬਣਾਉਣ ਵਾਸਤੇ, ਇਹ ਨਸ਼ੇ ਨੂੰ ਖਤਮ ਕਰਨ ਵਾਸਤੇ, ਪੰਜਾਬ ਦੀ ਜਵਾਨੀ ਨੂੰ ਬਚਾਉਣ ਵਾਸਤੇ ਜਿਹੜਾ ਸਪੋਰਟਸ ਦੀ ਇਹ ਵੇਲੇ ਲੋੜ ਆ, ਜੋ ਕਿ ਅਸੀਂ ਮਤਲਬ ਵੀ ਬਿਜਲੀ ਬੋਰਡ ਦੇ ਵਿੱਚ ਨਵੀਂ ਭਰਤੀ ਜਿਹੜੀ ਆ ਸੱਠ ਮਤਲਬ ਵੀ ਆਪਣੇ ਨਵੇਂ ਸਪੋਰਟਸਮੈਨ ਜਿਹੜੇ ਲੈ ਰਹੇ ਆ।
ਸ਼੍ਰੀ ਤਰਸੇਮ ਕੁਮਾਰ ਤਰਨਤਾਰਨ।
ਐਕਸੀਅਨ ਸਾਹਿਬ, ਕੀ ਕੀ ਅ, ਉਪਰਾਲੇ ਜਿਹੜੇ ਆ ਅ, ਅਧਿਕਾਰੀਆਂ ਵੱਲੋਂ, ਬਿਜਲੀ ਅਧਿਕਾਰੀਆਂ ਵੱਲੋਂ ਕੀਤੇ ਜਾ ਰਹੇ ਆ ਕਿ ਸਪਲਾਈ ਜਿਹੜੀ ਨਿਰਵਿਘਨ ਜਾਰੀ ਰਵੇ, ਜਾਂ ਕੀ ਵਿਕਾਸ ਕਾਰਜ ਜਿਹੜੇ ਪਾਵਰਕਾਮ ਅ, ਵਿਭਾਗ ਵੱਲੋਂ ਕੀਤੇ ਜਾ ਰਹੇ ਆ, ਇਸ ਬਾਰੇ ਚਾਨਣਾ ਪਾਇਓ।
ਦੇਖੋ ਜੀ, ਸਭ ਤੋਂ ਪਹਿਲਾਂ ਤੇ ਡਾਇਰੈਕਟਰ ਸਾਹਿਬ ਦੀ ਰਹਿਨੁਮਾਈ ਹੇਠ ਭਿੱਖੀਵਿੰਡ ਤੋਂ ਸੁਰ ਸਿੰਘ ਦੀ ਨਵੀਂ ਲਾਈਨ ਬਹੁਤ ਜਲਦੀ ਖਿੱਚੀ ਜਾਣੀ ਹੈ, ਜਿਹੜੀ ਅੱਗੇ ਗੱਗੋਬੂਆ ਤੇ ਝਬਾਲ ਨੂੰ ਜੁੜੂਗੀ। ਉਹ ਲਾਈਨ ਜੁੜਨ ਦੇ ਨਾਲ ਤੁਹਾਡੇ ਇੱਕ ਲਾਸਸ ਘਟ ਜਾਣੀ ਹੈ, ਤੁਹਾਡੀ ਓਵਰਲੋਡਿੰਗ ਦੀ ਸਮੱਸਿਆ ਘਟ ਜਾਊਗੀ ਛਿਆਹਠ ਕੇਵੀ ਲਾਈਨ ਦੀ, ਪਲੱਸ ਤੁਹਾਡੇ ਆ ਜਿਹੜੇ ਸਟੇਡੀਅਮ ਦੇ ਵਿੱਚੋਂ ਵੀ ਤਾਰ ਲੰਘਦੀ ਹੈ, ਇਹ ਵੀ ਰੀਰੂਟਿੰਗ ਦੇ ਵਿੱਚ ਬਾਹਰ ਦੀ ਹੋ ਜਾਊਗੀ। ਇਹਦੇ ਨਾਲ ਸਪਲਾਈ ਪੋਜੀਸ਼ਨ ਬਹੁਤ ਵਧੀਆ ਹੋ ਜਾਊਗੀ। ਪੈਂਹਠ ਸੌ ਅੱਸੀ ਕੇਵੀ ਲੋਡ ਚੱਲਦਾ ਇਕੱਲਾ ਸੁਰ ਸਿੰਘ ਪਿੰਡ ਦਾ। ਮਾਨਯੋਗ ਡਾਇਰੈਕਟਰ ਸਾਹਿਬ ਦੀ ਅਹ, ਰਹਿਨੁਮਾਈ ਹੇਠ ਆ ਬ੍ਰੇਕਰ ਨਵਾਂ ਲਗਾ ਦਿੱਤਾ, ਇਹਦੇ ਚੋਂ ਹੁਣ ਬੱਤੀ ਬੱਤੀ ਸੌ ਕੇਵੀ ਲੋਡ ਰਹਿ ਜਾਊਗਾ ਜੀ। ਇਸ ਤੋਂ ਇਲਾਵਾ ਅਸੀਂ ਸਾਰੀਆਂ ਪੁਰਾਣੀਆਂ ਤਾਰਾਂ ਵੀ ਬਦਲ ਰਹੇ ਹਾਂ ਜੀ, ਤੇ ਹੋ ਸਕਦਾ ਤੇ ਅਸੀਂ ਇੱਕ ਝਾਮਕੇ ਦਾ ਵੀ ਲਿੰਕ ਤਿਆਰ ਕਰਨਾ ਜੀ, ਉਹ ਵੀ ਸਾਹਿਬ ਨਾਲ ਗੱਲ ਹੋ ਗਈ ਹੈ, ਉਹ ਵੀ ਪ੍ਰਪੋਜ਼ਲ ਬਣਾਵਾਂਗੇ। ਤੇ ਨਵੇਂ ਟਰਾਂਸਫਾਰਮਰ, ਸਾਡੀ ਆਰਡੀਐਸ ਸਕੀਮ ਆ ਰਹੀ ਹੈ, ਅਸੀਂ ਹਰ ਪਿੰਡ ਦੇ ਵਿੱਚ ਦੋ ਤੋਂ ਚਾਰ ਨਵੇਂ ਟਰਾਂਸਫਾਰਮਰ ਲਗਾ ਦਿੰਦੇ ਹਾਂ ਜੀ। ਔਰ ਮੈਂ ਨਵਾਂ ਆਇਆ, ਮੈਂ ਹੋ ਸਕਦਾ ਸੁਰ ਸਿੰਘ ਪਿੰਡ 'ਚ ਲੱਗ ਵੀ ਗਏ ਹੋਣ ਜੀ।
ਸਰਪੰਚ ਸਰਦਾਰ ਰਾਜਵੀਰ ਸਿੰਘ ਢਿੱਲੋਂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ। ਸਰਪੰਚ ਸਾਹਿਬ, ਅੱਜ ਅ, ਜਿਹੜਾ ਉਦਘਾਟਨ ਹੋਇਆ ਆ ਆਪਣਾ ਨਵੀਂ ਬਿਲਡਿੰਗ ਦਾ ਤੇ ਅ, ਜਿਹੜਾ ਬ੍ਰੇਕਰ ਨਵਾਂ ਇੱਥੇ ਲਗਾਇਆ ਗਿਆ, ਜਿਹਦੇ ਨਾਲ ਕਿ ਖਪਤਕਾਰਾਂ ਨੂੰ ਬਿਜਲੀ ਨਿਰਵਿਘਨ ਮਿਲੂਗੀ, ਇਸ ਬਾਰੇ ਅ, ਕੀ ਕਹਿਣਾ ਚਾਹੋਗੇ ਤੁਸੀਂ?
ਜੀ, ਸਾਡੇ ਪਿੰਡ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਮਤਲਬ ਇੱਕੋ ਬ੍ਰੇਕਰ ਹੋਣ ਕਰਕੇ ਸਾਰਾ ਲੋਡ ਇੱਕੋ ਪਿੰਡ ਪੈਂਦਾ ਸੀ। ਉਹਦੇ ਵਾਸਤੇ ਅਸੀਂ ਦੋ ਪਾਰਟ ਕਰਤੇ ਆ। ਜੇ ਇੱਕ ਪਾਰਟ 'ਚ ਕੋਈ ਮੁਸ਼ਕਲ ਆਊਗੀ, ਦੂਜਾ ਚੱਲ ਪਊਗਾ, ਜੇ ਦੂਜੇ ਜਾਊ ਉਸੇ ਉਧਰ ਚੱਲ ਪਊਗਾ। ਇਹਦੇ ਵਾਸਤੇ ਅਸੀਂ ਸਰਕਾਰ ਨੂੰ ਬਹੁਤ ਵਧਾਈ ਦੇ ਪਾਤਰ ਸਰਕਾਰ ਤੇ ਜਿਨ੍ਹਾਂ ਨੇ ਇਹ ਸਾਰਾ ਕੰਮ ਕੀਤਾ ਜੀ।
ਨੂੰ ਮਾਣ ਦਿੱਤਾ ਸਰਕਾਰ ਨੇ ਤੇ ਬਿਜਲੀ ਦੇ ਕੰਮ ਬਹੁਤ ਆਸਾਨੀ ਨਾਲ ਸਾਡੇ ਪਿੰਡ ਦੇ ਸਾਰਿਆਂ ਦੇ ਹੁੰਦੇ ਪਏ ਆ। ਨਹੀਂ, ਇਲਾਕੇ ਦੇ ਹੁੰਦੇ ਪਏ, ਪਿੰਡ ਦੇ ਤੇ ਕੀ ਹੋਣੇ, ਪੂਰੇ ਇਲਾਕੇ ਦੇ ਹੁੰਦੇ ਪਏ ਆ ਜੀ। ਤੇ ਬਹੁਤ ਮੁਸ਼ਕਲ ਆਉਂਦੀ ਸੀ ਬੱਤੀ ਦੀ, ਓਵਰਲੋਡ ਹੋ ਜਾਂਦਾ ਬਿਜਲੀ ਦਾ, ਬਹੁਤ ਕੱਟ ਲੱਗਦਾ ਰਿਹਾ ਗਰਮੀਆਂ 'ਚ।
ਇਹ ਇਹ ਫਿਰ ਆਪਾਂ ਸਰਪੰਚ ਸਾਹਿਬ ਕਵਾਂਗੇ ਕਿ ਜਿਹੜਾ ਆਉਣ ਵਾਲਾ ਜਿਹੜਾ ਅ, ਝੋਨੇ ਦਾ ਸੀਜ਼ਨ ਆ, ਉਹਦੇ ਵਿੱਚ ਅ, ਮੁਸ਼ਕਲ ਘੱਟ ਆਊਗੀ ਘਰੇਲੂ ਖਪ- ਅ, ਖਪਤਕਾਰਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ।
ਹਾਂਜੀ ਹਾਂਜੀ ਘੱਟ ਆਊਗੀ ਜੀ, ਕਿਉਂਕਿ ਹੁਣ ਇਹਨਾਂ ਨੇ ਪਹਿਲੋਂ ਇੱਕ ਇੱਕੋ ਜਗ੍ਹਾ ਤੇ ਲੋਡ ਸੀ ਪੈਂਹਠ ਪੈਂਹਠ ਹਜ਼ਾਰ, ਪੈਂਹਠ ਸੌ ਪੈਂਹਠ ਸੌ ਹੁਣ ਤੇ ਹੁਣ ਇਹ ਬੱਤੀ ਬੱਤੀ ਸੌ ਕਰਤਾ ਇਹਨਾਂ ਨੇ, ਤਾਂ ਆਪੇ ਤੁਸੀਂ ਸਮਝ ਲਓ ਕਿ ਡਿਵਾਈਡਡ ਹੋ ਗਿਆ ਦੋਵੇਂ ਬੰਨੇ ਹੁਣ। ਤੇ ਜੇ ਇੱਕ ਬੰਨੇ ਬੱਤੀ ਜਾਇਆ ਕਰੂਗੀ, ਪੂਰੇ ਪਿੰਡ 'ਚ ਫਾਲਟ ਨਹੀਂ ਪਊਗਾ। ਹੁਣ ਜਿੱਦਾਂ ਇੱਕ ਇੱਕ ਥਾਂ ਤੇ ਫਾਲਟ ਪੈਂਦਾ, ਸਾਰਾ ਪਿੰਡ ਬੰਦ ਹੋ ਜਾਂਦਾ ਸੀ। ਤੇ ਹੁਣ ਇਹ ਹੈ ਕਿ ਦੋ ਲਾਈਨਾਂ, ਇੱਕ ਨਵੀਂ ਲਾਈਨ ਖਿੱਚੀ ਗਈ ਪਿੰਡ ਦੀ ਸਿੱਧੀ, ਤੇ ਪਿੰਡ ਨੂੰ ਦੋਵਾਂ ਹਿੱਸਿਆਂ ਵਿੱਚ ਕਰ ਦਿੱਤਾ ਗਿਆ। ਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸੋ ਅ, ਇਹ ਸਨ ਅ, ਪਾਵਰਕਾਮ ਦੇ ਅ, ਪ੍ਰਬੰਧਕੀ ਡਾਇਰੈਕਟਰ ਸਰਦਾਰ ਜਸਵੀਰ ਸਿੰਘ ਸੁਰ ਸਿੰਘ ਅਤੇ ਪਿੰਡ ਦੇ ਮੋਹਤਬਰ ਸੱਜਣ, ਜਿਨ੍ਹਾਂ ਨੇ ਅੱਜ ਦੇ ਜੋ ਵੀ ਉਦਘਾਟਨ ਹੋਇਆ ਇੱਥੇ ਅ, ਅ, ਬਿਜਲੀ ਘਰ ਦੀ ਨਵੀਂ ਇਮਾਰਤ ਦਾ ਜਿਹੜਾ, ਉਸ ਬਾਰੇ ਆਪਣੀ ਖੁ- ਖੁਸ਼ੀ ਦਾ ਭਾਰੀ ਪ੍ਰਗਟਾਵਾ ਕੀਤਾ ਹੈ। ਸੋ ਉਮੀਦ ਕਰਦੇ ਹਾਂ ਕਿ ਇਹ ਇਹ ਜਿਹੜੀ ਸਹੂਲਤ ਜੋ ਪਾਵਰਕਾਮ ਵੱਲੋਂ ਦਿੱਤੀ ਗਈ ਹੈ, ਉਹ ਆਉਣ ਵਾਲੇ ਸਮੇਂ ਦੇ ਵਿੱਚ ਖਪਤਕਾਰਾਂ ਲਈ ਲਾਭਕਾਰੀ ਸਿੱਧ ਹੋਵੇਗੀ।